ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Puadh TV Punjab ਤੇ ਮੈਂ ਹਾਂ ਮਨਦੀਪ ਸਿੰਘ ਵੱਲੋਂ। ਗੱਲਬਾਤ ਕਰਦੇ ਹਾਂ ਅੱਜ ਕਿਸਾਨੀ ਮੋਰਚੇ ਨੂੰ ਲੈ ਕੇ। ਜੇਕਰ ਦੇਖਿਆ ਜਾਵੇ ਤਾਂ ਸ਼ੰਭੂ ਬਾਰਡਰ ਦੇ ਉੱਤੇ ਤੇ ਦੂਜੇ ਪਾਸੇ ਖਨੌਰੀ ਬਾਰਡਰ ਦੇ ਉੱਤੇ ਜੋ ਮੋਰਚੇ ਲੱਗੇ ਹੋਏ ਨੇ, ਅੱਜ ਜਗਜੀਤ ਸਿੰਘ ਡੱਲੇਵਾਲ ਦਾ 27ਵਾਂ ਦਿਨ ਹੈ ਮਰਨ ਵਰਤ ਤੇ ਬੈਠੇ ਹੋਏ ਆ। ਹੁਣ ਉਹਨਾਂ ਦੀ ਸਿਹਤ ਲਗਾਤਾਰ ਵਿਗੜਦੀ ਜਾ ਰਹੀ ਹੈ, ਜਿਸ ਨੂੰ ਲੈ ਕੇ ਬੀਤੀ ਰਾਤ ਸਾਬਕਾ ਮੁੱਖ ਮੰਤਰੀ ਅਤੇ ਸੰਸਦ ਮੈਂਬਰ ਚਰਨਜੀਤ ਸਿੰਘ ਚੰਨੀ ਉਹਨਾਂ ਦੇ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚੇ ਨੇ। ਉਹਨਾਂ ਨੇ ਅੰਦੋਲਨ ਦੇ ਬੈਠੇ ਉੱਤੇ ਗੱਲਬਾਤ ਕੀਤੀ ਹੈ ਉਹਨਾਂ ਦੇ ਨਾਲ। ਨਾਲ ਹੀ ਉਹਨਾਂ ਨੇ ਜੋ ਕੁਝ ਕਮੇਟੀ, ਜਿਹੜੀ ਸੰਸਦੀ ਸਥਾਈ ਕਮੇਟੀ ਦੀ ਰਿਪੋਰਟ ਵੀ ਕੇਂਦਰ ਸਰਕਾਰ ਨੂੰ ਸੌਂਪੀ ਸੀ, ਉਸ ਦੇ ਵਿੱਚ ਵੀ ਘੱਟੋ ਘੱਟ ਜਿਹੜੀ ਸਮਰਥਨ ਮੁੱਲ ਦੇ ਗਰੰਟੀ ਕਾਨੂੰਨ ਦੀ ਗੱਲਬਾਤ ਕੀਤੀ ਗਈ ਸੀ, ਉਹ ਰਿਪੋਰਟ ਵੀ ਜਗਜੀਤ ਸਿੰਘ ਡੱਲੇਵਾਲ ਨੂੰ ਦਿੱਤੀ ਹੈ, ਜਿਸ ਨੂੰ ਲੈ ਕੇ ਉਹਨਾਂ ਨੇ ਹੋਰ ਕੀ ਕੁਝ ਕਿਹਾ ਚਰਨਜੀਤ ਸਿੰਘ ਚੰਨੀ ਹੋਰਾਂ ਦੇ ਵੱਲੋਂ, ਆ ਤੁਹਾਨੂੰ ਉਹ ਵੀ ਸੁਣਾ ਦਿੰਦੇ ਆ ਕਿ ਉਹਨਾਂ ਦਾ ਕੀ ਕਹਿਣਾ ਕੀ ਹੈ ਇਸ ਰਿਪੋਰਟ ਨੂੰ ਲੈ ਕੇ।
ਡੱਲੇਵਾਲ ਸਾਹਿਬ ਜਿਹੜੇ ਕਿ ਕਿਸਾਨ ਲੀਡਰ ਹੋਣ ਦੇ ਨਾਤੇ ਕਿਸਾਨ ਸੰਘਰਸ਼ ਨੂੰ ਅਗਵਾਈ ਦੇ ਰਹੇ ਹੈ ਤੇ ਉਹਨਾਂ ਨੇ ਮਰਨ ਵਰਤ ਰੱਖਿਆ ਹੋਇਆ ਹੈ। ਅੱਜ 25ਵਾਂ ਦਿਨ ਉਹਨਾਂ ਦੇ ਮਰਨ ਵਰਤ ਦਾ ਹੈ, 26ਵਾਂ। ਤੇ ਮੈਂ ਉਹਨਾਂ ਦੀ ਹਾਲ ਚਾਲ ਵੀ ਪੁੱਛਣ ਆਇਆ ਤੇ ਉਹਨਾਂ ਨੂੰ ਮਿਲਣ ਆਇਆ ਸੀ। ਉਹਨਾਂ ਦੀ ਜਿਹੜੀ ਸਿਹਤ ਹੈ ਉਹ ਬਹੁਤ ਨਾਜ਼ੁਕ ਹਾਲਤ 'ਚ ਹੈ ਤੇ ਗਿਰਦੀ ਜਾ ਰਹੀ ਹੈ। ਤੇ ਮੈਂ ਉਹਨਾਂ ਨੂੰ ਆਪਣੇ ਵੱਲੋਂ ਸ਼੍ਰੀ ਰਾਹੁਲ ਗਾਂਧੀ ਜੀ, ਜਿਹੜੇ ਕਿ ਦੇਸ਼ ਦੀ ਆਪੋਜੀਸ਼ਨ ਲੀਡਰ, ਦੇਸ਼ ਦੇ ਆਪੋਜੀਸ਼ਨ ਲੀਡਰ ਹੈ, ਉਹਨਾਂ ਵੱਲੋਂ ਵੀ ਬੇਨਤੀ ਕੀਤੀ ਹੈ ਕਿ ਉਹਨਾਂ ਦੀ ਦੇਸ਼ ਨੂੰ, ਕੌਮ ਨੂੰ, ਕਿਸਾਨੀ ਨੂੰ ਬਹੁਤ ਲੋੜ ਹੈ। ਸੰਘਰਸ਼ ਦਾ ਰਸਤਾ ਬਦਲੋ, ਕਿਰਪਾ ਕਰਕੇ ਆਪਣੀ ਜਾਨ ਤੇ ਨਾ ਖੇਲੋ। ਇਹ ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ। ਇਸ ਤੋਂ ਇਲਾਵਾ ਮੈਨੂੰ ਪਾਰਲੀਮੈਂਟ ਦੀ ਜਿਹੜੀ ਸਟੈਂਡਿੰਗ ਕਮੇਟੀ ਹੈ ਐਗਰੀਕਲਚਰ, ਐਨੀਮਲ ਹਸਬੈਂਡਰੀ ਤੇ ਫੂਡ ਪ੍ਰੋਸੈਸਿੰਗ, ਜਿਹਦੇ ਵਿੱਚ 30 ਦੇਸ਼ ਦੇ ਮੈਂਬਰ ਪਾਰਲੀਮੈਂਟ ਹੈ, ਜਿਹਦੇ 'ਚ ਰਾਜ ਸਭਾ ਦੇ ਵੀ ਹੈ ਤੇ ਲੋਕ ਸਭਾ ਦੇ ਵੀ ਹੈ। ਇਹਦੇ ਵਿੱਚ ਸਾਰੀਆਂ ਪਾਰਟੀਆਂ ਦੇ ਮੈਂਬਰ ਹੈ, ਬੀਜੇਪੀ ਦੇ ਵੀ ਹੈ, ਕਾਂਗਰਸ ਦੇ ਵੀ ਹੈ, ਸਮਾਜਵਾਦੀ ਪਾਰਟੀ ਦੇ ਵੀ ਹੈ, ਆਜ਼ਾਦ ਵੀ ਹੈ। ਤੇ ਉਸ ਦਾ ਮੈਂ ਚੇਅਰਮੈਨ ਹੈ। 30 ਮੈਂਬਰੀ ਕਮੇਟੀ ਨੇ 17 ਮੀਟਿੰਗਾਂ ਕਰਕੇ ਇੱਕ ਕਿਸਾਨੀ ਨੂੰ ਲਾਹੇਵੰਦ ਧੰਦਾ ਬਣਾਉਣ ਵਾਸਤੇ ਇੱਕ ਰਿਪੋਰਟ ਪੇਸ਼ ਕੀਤੀ ਹੈ, ਜਿਹੜੀ ਕਿ ਮੈਂ ਪਾਰਲੀਮੈਂਟ 'ਚ ਪੇਸ਼ ਕੀਤੀ ਹੈ। ਉਹਦੀ ਇਹ ਕਾਪੀ ਹੈ, ਲਗਭਗ 525 ਪੇਜਾਂ ਦੀ ਇਹ ਰਿਪੋਰਟ ਹੈ। 6 ਰਿਪੋਰਟਾਂ ਹੈਗੀਆਂ। ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ 2004 ਤੋਂ 6 ਦੇ ਵਿੱਚ 5 ਰਿਪੋਰਟਾਂ ਆਈਆਂ ਸੀ। ਉਹਨਾਂ ਸਾਰੀਆਂ ਦੀ ਵੀ ਸਟੱਡੀ ਕਰਕੇ 17 ਮੀਟਿੰਗਾਂ ਦੇ ਵਿੱਚ ਉਸ ਤੋਂ ਅੱਗੇ ਕਿਸਾਨੀ ਅੱਜ ਦੀ ਕਿਆ ਜ਼ਰੂਰਤ ਹੈ, ਉਹਦੇ ਮੁਤਾਬਕ ਇਹ ਰਿਪੋਰਟ ਦਿੱਤੀ ਗਈ ਹੈ। ਜੋ ਡੱਲੇਵਾਲ ਸਾਹਿਬ ਦੀਆਂ ਕਿਸਾਨ ਯੂਨੀਅਨ ਦੀਆਂ ਅੱਜ ਮੰਗਾਂ, ਉਹਨਾਂ ਨੂੰ ਇਹਦੇ 'ਚ ਘੋਖ ਕੇ ਉਹਦਾ ਹੱਲ ਕੱਢਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਸਰਕਾਰ ਨੂੰ ਸਿਫਾਰਸ਼ਾਂ ਕੀਤੀਆਂ ਗਈਆਂ। ਮੇਨ ਸਿਫਾਰਸ਼ ਇਹ ਹੈ ਕਿ MSP ਹੈ ਜਿਹੜੀ, ਇਸ ਨੂੰ ਕਾਨੂੰਨੀ ਗਰੰਟੀ ਬਣਾਇਆ ਜਾਵੇ। ਇਹ ਪਹਿਲੀ ਵਾਰ ਹੈ ਕਿ ਸਰਕਾਰੀ ਤੌਰ ਤੇ MSP ਨੂੰ ਕਾਨੂੰਨੀ ਗਰੰਟੀ ਬਣਾਉਣ ਲਈ ਪਾਰਲੀਮੈਂਟ ਦੀ ਕਮੇਟੀ ਨੇ ਪਾਰਲੀਮੈਂਟ ਦੇ ਵਿੱਚ ਰਿਪੋਰਟ ਪੇਸ਼ ਕੀਤੀ ਹੈ ਤੇ ਸਿਫਾਰਸ਼ ਕੀਤੀ ਹੈ। ਇਸ ਦੇ ਨਾਲ ਕਿਸਾਨੀ ਕਰਜ਼ਾ ਤੇ ਖੇਤ ਮਜ਼ਦੂਰ ਦਾ ਕਰਜ਼ਾ ਇਹ ਮਾਫ ਕਰਨ ਵਾਸਤੇ ਸਰਕਾਰ ਨੂੰ ਸਿਫਾਰਸ਼ ਕੀਤੀ ਗਈ ਹੈ ਤੇ ਨਾਲ ਨਾਲ ਇਸ ਡਿਪਾਰਟਮੈਂਟ ਦਾ ਨਾਮ ਫਾਰਮਰ ਵੈਲਫੇਅਰ ਦੇ ਨਾਲ ਨਾਲ ਲੇਬਰ ਵੈਲਫੇਅਰ ਵੀ ਰੱਖਣ ਦੀ ਗੱਲ ਕੀਤੀ ਹੈ। ਲੇਬਰ ਦੀ ਵੀ ਵੈਲਫੇਅਰ ਹੈ ਜਿਹੜੀ, ਲੇਬਰ ਜਿਹੜੀ ਖੇਤ ਮਜ਼ਦੂਰ ਹੈ, ਉਹਨਾਂ ਦੀ ਭਲਾਈ ਵਾਸਤੇ ਵੀ ਇਸ ਕਮੇਟੀ ਦੀ ਵਿੱਚ ਰਿਪੋਰਟ ਪੇਸ਼ ਕੀਤੀ ਗਈ ਹੈ ਤੇ ਸਿਫਾਰਿਸ਼ ਕੀਤੀ ਗਈ ਹੈ। ਇਸ ਤੋਂ ਇਲਾਵਾ ਜਿਵੇਂ ਗਊਸ਼ਾਲਾ ਹੈ, ਗਊਸ਼ਾਲਾ ਨੂੰ 34 ਰੁਪਏ ਪਰ ਗਊ ਸਰਕਾਰ ਪੈਸੇ ਦਿੰਦੀ ਹੈ। ਸਰਕਾਰ ਨੂੰ ਇਹ ਸਿਫਾਰਿਸ਼ ਕੀਤੀ ਗਈ ਹੈ ਸਾਰੀ ਕਮੇਟੀ ਵੱਲੋਂ, ਇਹ ਸਰਬਸੰਮਤੀ ਨਾਲ ਰਿਪੋਰਟਾਂ ਪੇਸ਼ ਹੋਈਆਂ ਕਿ 34 ਰੁਪਏ ਜਿਹੜੇ ਤੁਸੀਂ ਗਊਸ਼ਾਲਾ ਨੂੰ ਦਿੰਦੇ, ਤੁਸੀਂ ਡਾਇਰੈਕਟ ਕਿਸਾਨ ਨੂੰ ਦੇ ਦਿਓ। ਉਹਦੇ ਘਰ ਜਿਹੜੀ ਗਾਂ ਬੁੱਢੀ ਹੋ ਗਈ ਹੈ, ਜਿਹੜੀ ਦੁੱਧ ਨਹੀਂ ਦਿੰਦੀ, ਉਹ ਉਹਨੂੰ ਪਾਲ ਲਵੇ, ਉਹ ਛੱਡੇ ਹੀ ਨਾ। ਸੋ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਸਿਫਾਰਸ਼ਾਂ ਹੈ, ਪੂਰੀ ਕਮੇਟੀ ਦੀ ਰਿਪੋਰਟ ਹੈ। ਇਹ ਸਾਰੀ ਰਿਪੋਰਟ ਅੱਜ ਮੈਂ ਜਿਹੜੀ ਕਿ ਪੂਰੇ ਦੇਸ਼ ਦੇ ਵਿੱਚ ਕਿਸਾਨ ਯੂਨੀਅਨਾਂ ਵੱਲੋਂ, ਟਿਕੈਤ ਸਾਹਿਬ ਨੇ ਵੀ ਇਹਨੂੰ ਐਪਰੀਸ਼ੀਏਟ ਕੀਤਾ ਹੈ, ਤਾਂ ਉਹ ਮੈਂ ਡੱਲੇਵਾਲ ਸਾਹਿਬ ਨੂੰ ਸੰਭਾਲੀ ਹੈ, ਉਹਨਾਂ ਨੂੰ ਬੇਨਤੀ ਕੀਤੀ ਹੈ ਤੇ ਨਾਲ ਉਹਨਾਂ ਦੀ ਸਿਹਤਯਾਬੀ ਵਾਸਤੇ ਮੈਂ ਅਰਦਾਸ ਕਰਦਾ ਤੇ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਇਸ ਐਜੀਟੇਸ਼ਨ ਦਾ ਰੁਖ ਹੈ ਜਿਹੜਾ ਕੋਈ ਹੋਰ ਰੱਖ ਕੇ, ਕਿਉਂਕਿ ਕੇਂਦਰ ਸਰਕਾਰ, BJP ਖਾਸ ਤੌਰ ਤੇ, ਉਹ ਐਂਟੀ ਕਿਸਾਨ ਮਾਹੌਲ ਬਣਾ ਕੇ, ਕਿਉਂਕਿ ਉਹ ਨਫ਼ਰਤ ਦੀ ਰਾਜਨੀਤੀ ਕਰਦੇ ਹੈ। ਕੇਂਦਰ ਸਰਕਾਰ ਟੋਟਲ ਨਫ਼ਰਤ ਦੇ ਨਾਲ ਖੇਡਦੀ ਹੈ ਤੇ ਮੈਜੋਰਟੀ ਦੀ ਪੋਲਿਟਿਕਸ ਕਰਦੇ, ਉਹ ਕਿਸਾਨਾਂ ਦੇ ਖਿਲਾਫ ਮਾਹੌਲ ਖੜਾ ਕਰਨਾ ਚਾਹੁੰਦੇ ਹੈ, ਜਿਹਦੇ ਨਾਲ ਦੂਸਰਿਆਂ ਦੀਆਂ ਵੋਟਾਂ ਲੈਣਾ ਚਾਹੁੰਦੇ ਹੈ। ਉਹ ਮੈਂ ਇਹਨਾਂ ਨੂੰ ਕਿਹਾ ਕਿ ਇਸ ਨੂੰ ਰਾਜਨੀਤਿਕ ਪੱਖ ਤੋਂ ਵੀ ਦੇਖੋ ਕਿ ਕਿਉਂ ਉਹ ਕਿਸਾਨਾਂ ਨੂੰ ਜਾਣਬੁੱਝ ਕੇ ਹੈਰਾਨ ਕਰ ਰਹੇ। ਦੋਵੇਂ ਸਰਕਾਰਾਂ, ਚਾਹੇ ਉਹ ਪੰਜਾਬ ਦੀ ਹੈ ਚਾਹੇ ਕੇਂਦਰ ਦੀ ਹੈ, ਅੱਜ ਕਿਸਾਨਾਂ ਦੀਆਂ, ਖੇਤ ਮਜ਼ਦੂਰ ਦੀਆਂ ਬੈਰੀ ਬਣੀਆਂ ਹੋਈਆਂ। ਸੋ ਮੈਂ ਆਪਣੀ ਰਿਪੋਰਟ ਲੈ ਕੇ ਡੱਲੇਵਾਲ ਸਾਹਿਬ ਕੋਲ ਆਇਆ ਤੇ ਮੈਂ ਅਰਦਾਸ ਕਰਦਾ ਕਿ ਡੱਲੇਵਾਲ ਸਾਹਿਬ ਦੀ ਸਿਹਤ ਅੱਛੀ ਰਹੇ ਤੇ ਅੱਗੇ ਨੂੰ ਇਹੋ ਜਿਹੇ ਹੀਰਿਆਂ ਦੀ, ਅਜਿਹੇ ਆਗੂਆਂ ਦੀ ਸਾਨੂੰ ਲੋੜ ਹੈ।
ਸੋ ਤੁਸੀਂ ਸੁਣਿਆ ਜਿਸ ਤਰ੍ਹਾਂ ਚਰਨਜੀਤ ਸਿੰਘ ਚੰਨੀ ਹੋਰਾਂ ਦੇ ਵੱਲੋਂ ਦੱਸਿਆ ਗਿਆ ਕਿ ਅਸੀਂ ਕਿਸਾਨਾਂ ਦੀਆਂ ਮੰਗਾਂ ਕੇਂਦਰ ਸਰਕਾਰ ਅੱਗੇ ਰੱਖੀਆਂ ਨੇ। ਉਹਨਾਂ ਨੇ ਕਿਹਾ ਕਿ ਮੈਂ ਜਗਜੀਤ ਸਿੰਘ ਡੱਲੇਵਾਲ ਨੂੰ ਇਹ ਕਹਿਣ ਆਇਆ ਕਿ ਕਿਰਪਾ ਕਰਕੇ ਆਪਣੀ ਸਿਹਤ ਦਾ ਖਿਆਲ ਰੱਖਿਓ, ਕਿਸਾਨ ਅਤੇ ਸਮਾਜ ਨੂੰ ਤੁਹਾਡੀ ਬਹੁਤ ਲੋੜ ਹੈ। ਨਾਲ ਹੀ ਉਹਨਾਂ ਨੇ ਕਿਹਾ ਕਿ ਪੰਜਾਬ ਸਮੇਤ ਪੂਰੇ ਦੇਸ਼ ਦੇ ਕਿਸਾਨਾਂ ਨੂੰ ਡੱਲੇਵਾਲ ਸਾਹਿਬ ਦੀ ਪੂਰੀ ਲੋੜ ਹੈ, ਇਸ ਲਈ ਤੁਹਾਨੂੰ ਆਪਣੀ ਸਿਹਤ ਦਾ ਧਿਆਨ ਰੱਖਣਾ ਚਾਹੀਦਾ ਤਾਂ ਕਿ ਜੋ ਕਿਸਾਨ ਮਜ਼ਬੂਤ ਹੋ ਕੇ ਇਸੇ ਤਰ੍ਹਾਂ ਡਟਦੇ ਰਹਿਣ। ਤਾਂ ਆਪਣੀ ਮੰਗਾਂ ਨੂੰ ਲੈ ਕੇ ਜੋ ਕੁਝ ਹੁਣ ਕਿਸਾਨਾਂ ਦੇ ਵੱਲੋਂ ਕੀਤਾ ਜਾ ਰਿਹਾ, ਉਸ ਦੇ ਲੈ ਕੇ ਉਹਨਾਂ ਕੇਂਦਰ ਸਰਕਾਰ ਦੇ ਉੱਤੇ ਨਿਸ਼ਾਨੇ ਸਾਧੇ ਨੇ। ਹੁਣ ਵੇਖਣਾ ਇਹ ਹੋਵੇ ਕਿ ਜਿਹੜੀ ਰਿਪੋਰਟ ਕੇਂਦਰ ਨੂੰ ਸੌਂਪੀ ਗਈ ਹੈ, ਇਹਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਸਰਕਾਰ ਦੇ ਵੱਲੋਂ ਇਸ ਰਿਪੋਰਟ ਨੂੰ ਲਾਗੂ ਕੀਤਾ ਜਾਂਦਾ ਹੈ, ਜਾਂ ਫਿਰ ਸਵਾਮੀਨਾਥਨ ਰਿਪੋਰਟ ਦੀ ਗੱਲ ਕਰੀਏ, ਜਾਂ ਫਿਰ ਦੂਜੇ ਪਾਸੇ ਜਿਸ ਤਰ੍ਹਾਂ ਸਰਕਾਰ ਦੇ ਵੱਲੋਂ ਗੱਲਾਂ ਕੀਤੀਆਂ ਜਾ ਰਹੀਆਂ ਨੇ ਕਿ ਅਸੀਂ ਕਿਸਾਨ ਹਿਤੈਸ਼ੀ ਹਾਂ ਤੇ ਕਿਸਾਨਾਂ ਦੀਆਂ ਮੰਗਾਂ ਅਸੀਂ ਮੰਨਾਂਗੇ, ਕਿਸਾਨਾਂ ਦੀ ਆਮਦਨ ਦੁੱਗਣੀ ਕਰਾਂਗੇ। ਹੁਣ ਵੇਖਣਾ ਹੀ ਹੋਵੇ ਕਿ ਕਦੋਂ ਸਰਕਾਰ ਆਪਣੇ ਇਸ ਵਾਅਦੇ ਦੇ ਉੱਤੇ ਖਰੀ ਉਤਰਦੀ ਹੈ। ਤੁਸੀਂ ਜੁੜੇ ਰਹੋ Puadh TV Punjab ਦੇ ਨਾਲ, ਤੁਹਾਨੂੰ ਹੋਰ ਵੀ ਅਪਡੇਟ ਦਿੰਦੇ ਰਹਾਂਗੇ। ਸ਼ੁਕਰੀਆ।